ਪਸ਼ੂ ਆਰਾਮ ਕਰ ਰਹੇ ਨੇ। ਆਰਾਮ ਦੇ ਸਨ। ਇਹ ਆਪਣਾ ਮਾਲੀ ਨੀਲੀ ਰਾਵੀ ਦਾ ਮਾਲੀ, ਬਹੁਤ ਵਧੀਆ ਮਾਲੀ ਨੀਲੀ ਰਾਵੀ ਦਾ, ਬਹੁਤ ਚੰਗਾ ਮਾਲੀ, ਸੀਲ ਸੁਭਾਅ ਸ਼ਾਂਤ, ਠੰਡਾ ਮਾਲੀ, ਬਿਲਕੁਲ ਠੰਡਾ ਮਾਲੀ। ਇਸੇ ਮਾਲੀ ਦੇ ਬੱਚੇ ਇੱਕ ਇਹ ਬੱਚਾ। ਇਹ ਦੇਖੋ ਜੀ ਆਪਣੀਆਂ ਵੱਡੀਆਂ ਮੱਝਾਂ। ਫਿਰ ਆਪਣੀ ਇੱਕ ਨੀਲੀ ਰਾਵੀ ਦੀ ਮੱਝ। ਓਕੇ, ਬਹੁਤ ਕੁਆਲਿਟੀ ਇਹਦੀ, ਸਿੰਗਾਂ ਦੀ ਕੁਆਲਿਟੀ ਦੇਖੋ ਕਿੱਡੀ ਚੰਗੀ ਕੁਆਲਿਟੀ ਦੀ ਝੋਟੀ। ਇਹ ਵੀ ਝੋਟੀ ਆਪਣੀ ਬਹੁਤ ਚੰਗੀ ਕੁਆਲਿਟੀ 'ਚ, ਨੀਲੀ 'ਚ। ਇਹ ਝੋਟੀ ਫਿਰ ਆਪਣੀ ਨੀਲੀ 'ਚ, ਚੰਗੀ ਕੁਆਲਿਟੀ 'ਚ, ਬਹੁਤ ਵਧੀਆ। ਇਹ ਮੱਝ ਆਪਣੀ ਮੋਹਰਾ ਨਸਲ 'ਚ, ਇਹ ਮੱਝ ਆਪਣੀ ਮੋਹਰਾ ਨਸਲ 'ਚ। ਇਹ ਆਪਣੀਆਂ ਵੱਛੀਆਂ। ਇਹ ਆਪਣੀ ਕੱਟੀ ਮੋਹਰਾ ਨਸਲ 'ਚ, ਬਹੁਤ ਕੁਆਲਿਟੀ ਦੀ ਕੱਟੀ ਆ, ਬਹੁਤ ਚੰਗੀ ਕੁਆਲਿਟੀ 'ਚ, ਬਹੁਤ ਸੋਹਣੀ ਕੱਟੀ। ਬਾਕੀ ਮਾਲੀ ਬਹੁਤ ਠੰਡਾ ਸੀਲ ਆ, ਜਿੱਥੇ ਮਰਜ਼ੀ ਇਹਨੂੰ ਲਈ ਫਿਰੋ, ਜੋ ਮਰਜ਼ੀ। ਲਓ ਜੀ, ਆਹ ਆਪਣਾ ਰੇੜਾ ਖੜਾ, ਇਹ ਆਪਣਾ ਇੰਜਣ ਤੇ ਟੋਕਾ। ਇਹ ਦੋ ਝੋਟੀਆਂ ਫਿਰ ਆਪਣੀਆਂ, ਇਹ ਆਪਣੀਆਂ ਵੱਛੀਆਂ, ਉਹ ਆਪਣੀਆਂ ਗਾਵਾਂ ਖੜੀਆਂ, ਉਹ ਟਰੈਕਟਰ ਖੜਾ।
ਕਿਉਂਕਿ ਇਹ ਤਾਂ ਹੁਣ ਕਾਫੀ ਮੰਨ ਕੇ ਚੱਲੋ ਇੱਕ ਟਰੈਕਟਰ ਤਿਆਰ ਨਹੀਂ ਹੁੰਦਾ, ਤੁਹਾਨੂੰ ਵੀ ਪਤਾ ਬਈ ਇੱਕ ਦਿਨ 'ਚ ਤਾਂ ਟੋਚਨ ਵਾਸਤੇ ਨਹੀਂ ਹਨਾ ਟਰੈਕਟਰ ਤਿਆਰ ਹੁੰਦਾ, ਕਿਉਂਕਿ ਟੋਚਨਾਂ 'ਚ ਤਾਂ ਕੁਝ ਵੀ ਨਹੀਂ ਹੁੰਦਾ, ਤੇ ਤਵੀਆਂ ਵਾਸਤੇ ਤਿਆਰ ਕਰਨਾ ਘੱਟੋ ਘੱਟ ਦਸ ਦਿਨ ਤਾਂ ਚਾਹੀਦੇ ਹੀ ਚਾਹੀਦੇ ਆ। ਤੇ ਜੇ ਦਸ ਦਿਨ ਪਏ ਹੁੰਦੇ ਫਿਰ ਆਪਾਂ ਇੰਨਾ ਤਿਆਰ ਕਰ ਲੈਣਾ ਸੀਗਾ ਬਾਈ। ਪਤਾ ਕੀ ਆ, ਅੱਜ ਦੀ ਦਿਹਾੜੀ ਆ, ਅੱਜ ਦੀ ਦਿਹਾੜੀ ਤਾਂ ਕੱਲੀਆਂ ਪੰਜ ਦਿਨ ਦੀ ਚੀਜ਼ ਨਿਕਲਣੀ ਆ, ਤੇ ਜਿਹੜੀ ਵਿੱਚ ਲਾਸਟ ਤਵੀਂ ਚੱਲਦੀ ਆ, ਉਹ ਨਹੀਂ ਨਾ ਹੋਊਗੀ। ਘੱਟੋ ਘੱਟ ਦਸ ਦਿਨ ਚਾਹੀਦੇ ਆ ਜੇ ਤਵੀਆਂ ਤੇ ਚਲਾਉਣਾ ਟਰੈਕਟਰ। ਸਹੀ ਆ। ਮੁੜ ਕੇ ਬੇਫਜ਼ੂਲ ਗੱਲਾਂ ਭੱਬਾ ਕੋਈ ਨਾ, ਠੇਕੇ ਆਉਣ ਦੋ, ਅਗਲੇ ਮਹੀਨੇ ਆਪਾਂ ਸਾਰੇ ਲਾਵਾਂਗੇ ਤੇਰਾ ਕੱਲ ਨੂੰ ਮੈਂ ਚੱਲਦਾ ਅੱਜ ਫੋਨ।
ਲਓ ਜੀ, ਡੰਗਰਾਂ ਦੀ ਮਿਹਨਤ ਬਹੁਤ ਆ। ਮਿਹਨਤ, ਸਿਆਣਿਆਂ ਕਿਹਾ ਵੀ ਮਿਹਨਤ ਕਰ ਤੇ ਖਾ। ਮਿਹਨਤ ਤਾਂ ਕਰਨੀ ਪੈਣੀ ਹੈ, ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ।
ਕੱਪੜੇ ਲੀੜੇ ਤੇ ਲੈ ਕੇ ਆਈਏ, ਕੋਈ ਕੰਮ ਹੁੰਦਾ ਸਾਰਾ।